ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel 'ਤੇ। ਅੱਜ ਆਪਾਂ ਪੈਂਟ ਪਲਾਜੋ ਦੀ ਸਟਿਚਿੰਗ ਦੱਸੂੰਗੀ ਮੈਂ ਤੁਹਾਨੂੰ ਅਤੇ ਪਾਕਟ ਲਗਾਉਣ ਦਾ ਬਹੁਤ ਹੀ ਸੌਖਾ ਤਰੀਕਾ ਅਤੇ ਉਸ ਤੋਂ ਬਾਅਦ ਬੈਲਟ ਲਾਉਣ ਦਾ ਬਹੁਤ ਹੀ ਸੌਖਾ ਤਰੀਕਾ ਦੱਸੂੰਗੀ, ਠੀਕ ਹੈ। ਆਪਾਂ ਤੁਸੀਂ ਦੇਖ ਸਕਦੇ ਹੋ, ਆਪਾਂ ਆਸਣ ਦੀਆਂ ਸਿਲਾਈਆਂ ਸਟਿਚ ਕਰ ਰਹੇ ਹਾਂ, ਠੀਕ ਹੈ। ਦੋਨੇ ਬੈਕ ਅਤੇ ਫਰੰਟ। ਸਭ ਤੋਂ ਪਹਿਲਾਂ ਆਪਾਂ ਆਸਣ ਸਟਿਚ ਕਰਨਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਡਬਲ ਸਿਲਾਈ ਲਗਾਉਣੀ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਇੱਕ ਇੱਕ ਹੋਰ ਸਿਲਾਈ ਲਗਾਉਣੀ ਆ। ਉੱਪਰੋਂ ਬਰੀਕ ਨੂੰ ਆਪਾਂ ਸਿਲਾਈ ਨੂੰ ਇੱਦਾਂ ਉੱਪਰੋਂ ਦੱਬ ਦਾਂਗੇ, ਠੀਕ ਹੈ। ਇੱਕ ਦਬਾਅ ਵਾਲੀ ਸਿਲਾਈ ਲਗਾ ਦੇਣੀ ਹੈ, ਜਿਸ ਨਾਲ ਆਪਣੇ ਪਲਾਜ਼ੋ ਦੀ ਫਿਨਿਸ਼ਿੰਗ ਬਹੁਤ ਵਧੀਆ ਆਉਂਦੀ ਹੈ, ਠੀਕ ਹੈ ਜੀ। ਇਹ ਪੈਂਟ ਪਲਾਜ਼ੋ ਆ, ਠੀਕ ਹੈ। ਇਸ ਦੀ ਆਪਾਂ ਜੋ ਬੈਲਟ ਲਗਾਉਣੀ ਆ, ਬਹੁਤ ਹੀ ਤੁਹਾਨੂੰ ਮੈਂ ਸੌਖੇ ਤਰੀਕੇ ਨਾਲ ਦੱਸੂੰਗੀ, ਤੁਸੀਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਸ 'ਤੇ ਦੋਨੇ ਪਾਸੇ ਇੱਦਾਂ ਸਿਲਾਈਆਂ ਦੱਬ ਲਾਂਗੇ, ਠੀਕ ਹੈ, ਜਿਸ ਨਾਲ ਆਪਣੀ ਸਿਲਾਈ ਸ਼ਰਿੰਕ ਨਾ ਹੋਵੇ, ਖਿੱਚ ਨਾ ਪਵੇ ਸਿਲਾਈਆਂ ਨੂੰ। ਉਸ ਤੋਂ ਬਾਅਦ ਆਪਾਂ ਆਪਣੀਆਂ ਜੋ ਫਰੰਟ ਪੱਲੇ 'ਤੇ ਪਲੇਟਸ ਪੈਂਦੀਆਂ ਨੇ, ਪਲੇਟਸ ਦਾ ਨਿਸ਼ਾਨ ਆਪਾਂ ਤੁਸੀਂ ਦੇਖ ਸਕਦੇ ਹੋ, ਇੱਕ ਸਾਈਡ 'ਤੇ ਲੱਗਿਆ, ਇੱਕ ਸਾਈਡ 'ਤੇ ਨਹੀਂ। ਉਸ ਨੂੰ ਦੋਨੇ ਸਾਈਡਾਂ 'ਤੇ ਆਪਾਂ ਇੱਦਾਂ ਨਾਪ ਕੇ ਕੱਟ ਲਗਾ ਲੈਣਾ, ਠੀਕ ਹੈ, ਤਾਂ ਕਿ ਆਪਾਂ ਦੋਨੇ ਪਾਸੇ ਪਲੇਟਾਂ ਪਾ ਲਈਏ। ਕੱਟ ਲਗਾਉਣ ਤੋਂ ਬਾਅਦ ਆਪਣੀ ਜਿੰਨੀ ਵੀ ਆਪਣੀ ਲੈਂਥ ਹੁੰਦੀ ਆ ਪੰਜ ਸਾਢੇ ਪੰਜ ਇੰਚ ਦੀ, ਉਹ ਆਪਾਂ ਇੱਦਾਂ ਲਗਾ ਲੈਣੀ ਆ, ਠੀਕ ਹੈ। ਇੱਕ ਇੱਕ ਇੰਚ ਦੀ ਆਪਾਂ ਪਲੇਟਸ ਪਾਉਣੀ ਆ, ਠੀਕ ਹੈ। ਅਤੇ ਪਲੇਟਾਂ ਪਾਉਣ ਤੋਂ ਤੁਸੀਂ ਧਿਆਨ ਰੱਖਣਾ, ਪਲੇਟਾਂ ਪਹਿਲਾਂ ਪੈਣੀਆਂ ਆਪਣੀਆਂ ਬੈਲਟ ਲਗਾਉਣ ਤੋਂ, ਠੀਕ ਹੈ। ਬੈਲਟ ਆਪਾਂ ਬਾਅਦ 'ਚ ਅਟੈਚ ਕਰਾਂਗੇ, ਪਹਿਲਾਂ ਆਪਾਂ ਪੋਕਿਟ ਲਗਾਵਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਪਲੇਟਸ ਪਾ ਲਈਆਂ ਨੇ, ਹੁਣ ਆਪਾਂ ਪੋਕਿਟ ਲਗਾਵਾਂਗੇ, ਠੀਕ ਹੈ। ਅਤੇ ਇਹ ਆਪਾਂ ਨੂੰ ਜਿੰਨਾ ਆਪਣਾ ਤਿਆਰ ਚਾਹੀਦਾ ਹੈ ਆਪਾਂ ਨੂੰ, ਆਪਾਂ ਰੈਡੀ ਕਰ ਲਿਆ, ਠੀਕ ਹੈ। ਅਤੇ ਉਸ ਤੋਂ ਬਾਅਦ ਆਪਾਂ ਜਿੰਨੀ ਤੁਸੀਂ ਇਹ ਦੇਖਿਓ, ਜਿੰਨਾ ਆਪਾਂ ਸੂਟ ਦੀ ਹਿੱਪ ਰੈਡੀ ਰੱਖਦੇ ਹਾਂ, ਠੀਕ ਆ, ਉਨੀ ਹੀ ਆਪਾਂ ਨੂੰ ਪਲਾਜ਼ੋ ਦਾ ਵਨ ਸਾਈਡ ਰੈਡੀ ਹੋਣਾ ਚਾਹੀਦਾ, ਠੀਕ ਆ, ਤਾਂ ਕਿ ਜੇ ਆਪਾਂ ਘੱਟ ਲੈਂਦੇ ਹਾਂ ਆਪਣੇ ਸੂਟ ਦੀ ਹਿੱਪ ਤੋਂ ਘੱਟ ਲੈਂਦੇ ਹਾਂ, ਕਿਉਂਕਿ ਸੈਂਟਰ ਜਿਹੜੀ ਆਪਣੀ ਸਿਲਾਈ ਹੁੰਦੀ ਆ ਸਾਈਡ ਵਾਲੀ, ਉਹ ਆਪਣੇ ਲੈਗਸ ਦੇ ਸੈਂਟਰ ਦੇ ਵਿੱਚ ਆਉਣੀ ਚਾਹੀਦੀ ਆ, ਠੀਕ ਹੈ। ਅਤੇ ਹੁਣ ਆਪਾਂ ਪੋਕਿਟ ਲਗਾਵਾਂਗੇ। ਤੁਸੀਂ ਦੇਖ ਸਕਦੇ ਹੋ ਦੋ ਇੰਚ ਮੈਂ ਉੱਪਰੋਂ ਛੱਡਿਆ ਅਤੇ ਸਾਢੇ ਛੇ ਇੰਚ ਆਪਾਂ ਪੋਕਿਟ ਦਾ ਲਿਆ ਵਾ। ਤੁਸੀਂ ਉਹ ਆਪਦੇ ਮੁਤਾਬਕ ਲੈ ਸਕਦੇ ਹੋ, ਛੇ ਲੈ ਸਕਦੇ ਹੋ, ਸਾਢੇ ਪੰਜ, ਪਰ ਇੱਦੋਂ ਘੱਟ ਨਹੀਂ ਲੈਣਾ ਕਿਉਂਕਿ ਪੋਕਿਟ ਦਾ ਮੂੰਹ ਛੋਟਾ ਹੋ ਜਾਊਗਾ। ਆਪਾਂ ਸਿੱਧੇ ਪਾਸੇ ਕੱਪੜਾ ਉੱਪਰ ਰੱਖਿਆ ਵਾ, ਠੀਕ ਹੈ, ਅਤੇ ਮਾਰਕਿੰਗ ਕਰਕੇ ਆਪਾਂ ਇੱਦਾਂ ਬਾਕਸ ਦੀ ਤਰ੍ਹਾਂ ਇੱਕ ਲਗਾ ਲੈਣੀ ਆ, ਕੱਟ ਲਗਾ ਲੈਣੇ ਆ, ਠੀਕ ਹੈ। ਉਸਨੂੰ ਵੀ ਆਪਾਂ ਇੱਦਾਂ ਪਹਿਲਾਂ ਦੱਬ ਦਾਂਗੇ ਸਿਲਾਈ ਨੂੰ, ਠੀਕ ਹੈ, ਤਾਂ ਕਿ ਆਪਣੀ ਜੋ ਪੋਕਿਟ ਦੀ ਸਫਾਈ ਵਧੀਆ ਆਵੇ। ਉਸ ਤੋਂ ਬਾਅਦ ਆਪਾਂ ਇੱਦਾਂ ਤਿਕੋਣ ਕੱਢ ਕੇ ਇਸ ਨੂੰ ਬੈਕ ਬੈਕ ਕਰ ਦੇਣਾ ਜੋ ਵੀ ਆਪਣਾ ਕੱਪੜਾ ਪੋਕਿਟ ਦਾ ਲਗਾਇਆ ਵਾ। ਤੁਸੀਂ ਦੇਖ ਸਕਦੇ ਹੋ, ਇੱਦਾਂ ਆਪਣਾ ਇੱਕ ਬਾਕਸ ਦੀ ਤਰ੍ਹਾਂ ਬਣ ਜੂਗਾ, ਠੀਕ ਆ। ਉਸ ਤੋਂ ਬਾਅਦ ਆਪਾਂ ਇਸ ਨੂੰ ਇੱਕ ਅੱਧੇ ਇੰਚ ਦੀ ਸਿਲਾਈ ਲਗਾ ਦੇਣੀ ਆ, ਠੀਕ ਹੈ। ਇਸ ਤਰ੍ਹਾਂ ਅੱਧੇ ਇੰਚ ਦੀ ਸਿਲਾਈ ਲਗਾ ਦੇਣੀ ਆ ਪੋਕਿਟ 'ਤੇ। ਇਸ ਤਰ੍ਹਾਂ ਆਪਾਂ ਜਿਵੇਂ ਜਿਵੇਂ ਆਪਾਂ ਕੱਟ ਲਗਾਏ ਸੀ, ਉਸੇ ਤਰ੍ਹਾਂ ਹੀ ਉੱਪਰੋਂ ਆਪਾਂ ਇੱਕ ਸਿਲਾਈ ਲਗਾ ਦੇਣੀ ਆ। ਉਸ ਤੋਂ ਬਾਅਦ ਆਪਾਂ ਇੱਦਾਂ ਪੋਕਿਟ ਨੂੰ ਸਿੱਧਾ ਕਰ ਲੈਣਾ ਅਤੇ ਇੱਕ ਸਿਲਾਈ ਲਗਾਉਣੀ ਆ, ਉਹ ਆਪਾਂ ਅੰਦਰਲੀ ਸਾਈਡ ਲਗਾਉਣੀ ਆ। ਉਸਨੂੰ ਉਲਟਾ ਕਰਕੇ ਆਪਾਂ ਇਸ 'ਤੇ ਡਬਲ ਸਿਲਾਈਆਂ ਲਗਾ ਲੈਣੀਆਂ ਨੇ ਇਸ ਤਰ੍ਹਾਂ, ਤਾਂ ਕਿ ਆਪਣੀ ਜੋ ਪੋਕਿਟ ਆ ਉਹ ਦਾ ਧਾਗਾ ਨਾ ਟੁੱਟ ਜੇ। ਇੱਦਾਂ ਕਰਕੇ ਆਪਾਂ ਡਬਲ ਸਿਲਾਈ ਲਗਾ ਲੈਣੀ ਆ। ਉਸ ਤੋਂ ਬਾਅਦ ਆਪਾਂ ਇੱਦਾਂ ਪੋਕਿਟ 'ਤੇ ਕੱਪੜਾ ਪਲਾਜ਼ੋ ਦਾ ਫੜ ਕੇ ਉੱਪਰ ਇੱਕ ਸਿਲਾਈ ਲਗਾ ਦੇਣੀ ਹੈ, ਠੀਕ ਹੈ। ਇਹ ਸਿਲਾਈ ਦੇ ਨਾਲ ਹੀ ਆਪਾਂ ਉਸਦੀ ਉੱਪਰ ਆਪਾਂ ਬੈਕ ਪੱਲਾ ਅਟੈਚ ਕਰਾਂਗੇ। ਇਸ ਤਰ੍ਹਾਂ ਆਪਾਂ ਇਹਦੇ ਉੱਪਰ ਸਿਲਾਈ ਨਹੀਂ ਲਗਾਉਣੀ, ਜੋ ਆਪਾਂ ਪੋਕਿਟ ਲਗਾਈ ਹੈ ਇਹਦੇ ਨੀਚੇ ਨੀਚੇ ਆਪਾਂ ਸਿਲਾਈ ਲਗਾਵਾਂਗੇ। ਤੁਸੀਂ ਦੇਖ ਸਕਦੇ ਹੋ, ਪੋਕਿਟ ਆਪਣੀ ਰੈਡੀ ਹੋ ਗਈ ਹੈ। ਇਸ ਨਾਲ ਇੱਧਰ ਵੀ ਇੱਕ ਸਿਲਾਈ ਲਗਾ ਲਾਂਗੇ ਤਾਂ ਕਿ ਆਪਣੀ ਪੋਕਿਟ ਹਿੱਲੇ ਨਾ, ਅਤੇ ਜੋ ਵੀ ਐਕਸਟਰਾ ਕੱਪੜਾ ਹੋਊਗਾ ਉਸ ਨੂੰ ਆਪਾਂ ਕਟਿੰਗ ਕਰ ਦਾਂਗੇ। ਪੋਕਿਟ ਦੇਖ ਲਓ ਆਪਣੀ ਰੈਡੀ ਹੋ ਗਈ ਆ। ਬਹੁਤ ਹੀ ਈਜ਼ੀ ਤਰੀਕਾ ਹੈ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਉਸ ਤੋਂ ਬਾਅਦ ਆਪਾਂ ਬੈਕ ਪੱਲੇ ਨੂੰ ਅਟੈਚ ਕਰਨਾ, ਠੀਕ ਹੈ। ਬੈਕ ਪੱਲਾ ਕਈਆਂ ਦਾ ਕੀ ਹੁੰਦਾ ਵਾ, ਉੱਚਾ ਨੀਵਾਂ ਹੋ ਜਾਂਦਾ, ਉਹ ਤੁਸੀਂ ਧਿਆਨ ਰੱਖਣਾ, ਖਿੱਚਣਾ ਨਹੀਂ ਹੈਗਾ ਕੱਪੜਾ, ਇੱਦਾਂ ਕੱਟ ਨਾ ਕੱਟ ਮਿਲਾ ਕੇ ਪੈਰ ਪੈਰ ਦੀ ਜੋ ਵੀ ਆਪਾਂ ਮਾਰਜਨ ਰੱਖਿਆ ਉਨੀ ਹੀ ਸਿਲਾਈ ਲਗਾਉਣੀ ਹੈ, ਠੀਕ ਹੈ। ਆਪਣਾ ਬੈ ਦੋਨੇ ਪੱਲੇ ਬਰਾਬਰ ਦੇ ਹੋਣੇ ਚਾਹੀਦੇ ਆ, ਠੀਕ ਹੈ। ਕੱਟਣਾ ਨਹੀਂ, ਵਧਣਾ ਨਹੀਂ ਹੋਣਾ ਚਾਹੀਦਾ, ਕਿਉਂਕਿ ਇਸ ਨਾਲ ਕੀ ਆਪਣੀ ਊਚ ਨੀਚ ਹੋ ਜਾਂਦੀ ਹੈ ਪਲਾਜ਼ੋ ਦੇ ਵਿੱਚ, ਜੋ ਸਿਲਾਈ ਚੱਕੀ ਜਾਂਦੀ ਹੈ, ਠੀਕ ਹੈ। ਇਸ ਕਰਕੇ ਆਪਾਂ ਬਹੁਤ ਹੀ ਹਲਕੇ ਹੱਥਾਂ ਦੇ ਨਾਲ ਬਰਾਬਰ ਬਰਾਬਰ ਆਉਣੇ ਚਾਹੀਦੇ ਆਪਣੇ ਦੋਨੇ ਪੱਲੇ। ਇਸੇ ਤਰ੍ਹਾਂ ਹੀ ਆਪਾਂ ਜੋ ਆਪਾਂ ਪੋਕਿਟ ਲਗਾਈ ਸੀ, ਉਸ ਦੀ ਉੱਪਰੋਂ ਆਪਾਂ ਇੱਦਾਂ ਪੱਕਾ ਕਰ ਲੈਣਾ। ਉਹ ਸਿਲਾਈ ਨੂੰ ਵੀ ਉਨੀ ਹੀ ਜਗ੍ਹਾ 'ਤੇ ਆਪਾਂ ਨੱਪ ਲੈਣਾ ਸਿਲਾਈ ਦੇ ਨਾਲ। ਦੇਖ ਸਕਦੇ ਹੋ, ਇਹਨੂੰ ਡਬਲ ਕਰਕੇ ਆਪਾਂ ਇੱਕ ਇੱਥੋਂ ਕੱਟ ਲਗਾ ਦੇਣਾ, ਇੱਦਾਂ ਪੱਕਾ ਕਰ ਦੇਣਾ ਇਸਨੂੰ, ਠੀਕ ਹੈ। ਅਤੇ ਉਸ ਤੋਂ ਬਾਅਦ ਆਪਾਂ ਨੀਚੇ ਵਾਲੀ ਦੀ ਵੀ ਇੱਦਾਂ ਪੱਕਾ ਕਰ ਦੇਣਾ ਵਾ ਤਾਂ ਕਿ ਆਪਣੀ ਪੋਕਿਟ ਫਟੇ ਨਾ, ਠੀਕ ਹੈ। ਅਤੇ ਉਸ ਤੋਂ ਬਾਅਦ ਹੀ ਆਪਾਂ ਦੂਸਰੀ ਲੈਗ ਵੀ ਇੱਦਾਂ ਹੀ ਜੋੜ ਲੈਣੀ ਆ। ਦੂਸਰਾ ਪਾਸਾ ਜੋ ਹੁੰਦਾ ਆਪਣਾ, ਉਸਨੂੰ ਵੀ ਆਪਾਂ ਕੱਟ ਦੇ ਨਾਲ ਮੈਚ ਕਰਕੇ ਅਤੇ ਖਿੱਚਣਾ ਨਹੀਂ ਹੈਗਾ, ਦੋਨੇ ਪੱਲੇ ਆਪਣੇ ਸੇਮ ਆਉਣੇ ਚਾਹੀਦੇ ਆ। ਇਸੇ ਤਰ੍ਹਾਂ ਹੀ ਤੁਸੀਂ ਪਲਾਜ਼ੋ ਨੂੰ ਸਟਿਚ ਕਰੋਗੇ ਤਾਂ ਬਹੁਤ ਹੀ ਫਿਨਿਸ਼ਿੰਗ ਆਉਂਦੀ। ਇਸ ਦੀ ਕਟਿੰਗ ਮੇਰੇ YouTube channel 'ਤੇ ਪਾਈ ਹੋਈ ਹੈ, ਤੁਸੀਂ ਉੱਥੇ ਜਾ ਕੇ ਲਿੰਕ ਚੈੱਕ ਕਰ ਸਕਦੇ ਹੋ, ਠੀਕ ਹੈ। ਅਤੇ ਇਸ ਦੀ ਸਟਿਚਿੰਗ ਤੁਹਾਨੂੰ ਮੈਂ ਦੱਸੀ ਆ ਅਤੇ ਬਹੁਤ ਹੀ ਸੌਖਾ ਤਰੀਕਾ ਹੈ। ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਬੈਲਟ ਲਗਾਉਣੀ ਹੈ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਦੇਖ ਲੈਣਾ ਆਪਣਾ ਕਿੰਨਾ ਆ, ਠੀਕ ਹੈ। ਉਨੀ ਹੀ ਆਪਾਂ ਬੈਲਟ ਟਵੰਟੀ ਆਇਆ ਸੀ ਆਪਣਾ, ਟਵੰਟੀ ਆਪਾਂ ਇੱਦਾਂ ਬੈਲਟ ਵੀ ਆਪਣੀ ਵੀਹ ਇੰਚ ਦੀ ਕਟਿੰਗ ਕਰ ਲਾਂਗੇ, ਠੀਕ ਹੈ। ਅਤੇ ਪਲੇਟਸ ਨੂੰ ਪੱਕੀਆਂ ਕਰਨ ਤੋਂ ਬਾਅਦ ਆਪਾਂ ਇੱਦਾਂ ਬੈਲਟ ਪਹਿਲਾਂ ਆਪਣਾ ਦੇਖਣੀ ਹੈ ਕਿੰਨੀ ਆ, ਠੀਕ ਹੈ। ਅਤੇ ਜਿੰਨੀ ਵੀ ਮੇ ਜਿਹੜੀ ਆਪਾਂ ਇਲਾਸਟਿਕ ਪਾਉਣੀ ਆ, ਉਹ ਕਿਸ ਤਰ੍ਹਾਂ ਪਾਉਣੀ ਆ, ਤੁਸੀਂ ਧਿਆਨ ਨਾਲ ਦੇਖਿਓ। ਜਿੰਨੀ ਵੀ ਆਪਣੀ ਕਮਰ ਆ, ਠੀਕ ਹੈ, ਰਾਊਂਡ ਕਮਰ ਆਪਣੀ ਜਿੰਨੀ ਵੀ ਪੰਦਰਾਂ ਆ, ਤੀਹ ਆ, ਠੀਕ ਹੈ, ਡਬਲ ਕਰਕੇ ਤੀਹ ਦੇ ਵਿੱਚੋਂ ਆਪਾਂ ਦਸ ਇੰਚ ਮਾਈਨਸ ਕਰ ਦੇਣਾ, ਠੀਕ ਹੈ। ਦਸ ਇੰਚ ਮਾਈਨਸ ਕਰਨ ਤੋਂ ਬਾਅਦ ਜਿੰਨਾ ਵੀ ਆਪਣਾ ਆਇਆ, ਠੀਕ ਹੈ, ਜਿਵੇਂ ਪੰਦਰਾਂ ਦਾ ਆਪਾਂ ਤੀਹ ਆਇਆ ਨਾ, ਤੀਹ ਦੇ ਵਿੱਚੋਂ ਆਪਾਂ ਦਸ ਇੰਚ ਮਾਈਨਸ ਕਰਤਾ, ਠੀਕ ਆ, ਉਹਦੇ ਵਿੱਚੋਂ ਆਪਾਂ ਘਟਾ ਤੇ ਦਸ ਇੰਚ, ਤੀਹ ਦੇ ਵਿੱਚੋਂ ਵੀਹ ਰਹਿ ਗਿਆ। ਵੀਹ ਦਾ ਹਾਫ ਕਰਕੇ ਆਪਾਂ ਜਿੰਨਾ ਆਇਆ ਉਨੀ ਹੀ ਆਪਾਂ ਬੈਕ ਇਲਾਸਟਿਕ ਲੈਣੀ ਆ ਆਪਣੀ, ਠੀਕ ਆ। ਆਪਣਾ ਦਸ ਜੋ ਵੀ ਜਿੰਨਾ ਆਇਆ ਆਪਾਂ ਉਹ ਲੈਣ ਤੋਂ ਬਾਅਦ ਆਪਾਂ ਬੈਲਟ ਦੇ ਨਾਲ ਇੱਦਾਂ ਜੋ ਆਪਾਂ ਬੈਲਟ ਲਾਉਣੀ ਆ, ਉਸਨੂੰ ਦੋਨੇ ਪਾਸੇ ਪੱਕੀਆਂ ਸਿਲਾਈਆਂ ਲਗਾ ਲੈਣੀਆਂ ਨੇ, ਠੀਕ ਹੈ। ਧਿਆਨ ਰੱਖਿਓ, ਆਪਣੀ ਇਲਾਸਟਿਕ ਜੇ ਛੋਟੀ ਹੋਵੇ ਤਾਂ ਇੱਕ ਸਾਈਡ ਹੀ ਉਹਨਾਂ ਨੂੰ ਲਾਉਣਾ, ਉੱਪਰ ਥੱਲੇ ਨਾ ਹੋ ਜਾਵੇ, ਠੀਕ ਹੈ। ਜਿੰਨੀ ਆਪਣੀ ਇਲਾਸਟਿਕ ਆ, ਉਸੇ ਤਰ੍ਹਾਂ ਹੀ ਇੱਦਾਂ ਆਪਾਂ ਅਟੈਚ ਕਰ ਲਈ, ਠੀਕ ਹੈ। ਅਤੇ ਹੁਣ ਆਪਾਂ ਚਾਰ ਇੰਚ ਦੀਆਂ ਪੱਟੀਆਂ ਕੱਟੀਆਂ ਸੀਗੀਆਂ, ਠੀਕ ਹੈ। ਦੋ ਪੱਟੀਆਂ ਜੇ ਤੁਹਾਡੇ ਕੋਲ ਪੂਰੀ ਰਾਊਂਡ ਦੀ ਹੈ ਤਾਂ ਠੀਕ ਆ, ਨਹੀਂ ਤਾਂ ਤੁਸੀਂ ਜੋੜ ਪਾ ਸਕਦੇ ਹੋ, ਠੀਕ ਹੈ। ਅਤੇ ਇਸ ਦੀਆਂ ਆਪਾਂ ਪੱਟੀਆਂ ਇੱਦਾਂ ਪਹਿਲਾਂ ਜੋੜ ਲਗਾ ਲਾਂਗੇ, ਠੀਕ ਹੈ। ਫਿਰ ਉਸਨੂੰ ਆਪਾਂ ਫਰੰਟ ਪੱਲੇ ਨੂੰ ਅਤੇ ਬੈਕ ਪੱਲੇ ਨੂੰ ਦੋਨਾਂ ਨੂੰ ਆਪਸ 'ਚ ਜੋੜ ਕੇ ਆਪਾਂ ਇੱਦਾਂ, ਠੀਕ ਹੈ, ਇੱਕ ਪਾਸੇ ਨੂੰ ਆਪਾਂ ਦੇਖ ਲੈਣਾ ਵੀ ਆਪਣੇ ਕਿੰਨੀ ਬੈਲਟ ਤੋਂ ਕਿੰਨੀ ਬੈਲਟ ਲੱਗੂਗੀ, ਠੀਕ ਹੈ। ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਕੇ ਇੱਕ ਸਿਲਾਈ ਲਗਾ ਦੇਣੀ ਹੈ ਇਸ ਤਰ੍ਹਾਂ, ਠੀਕ ਹੈ। ਵਾਧੂ ਐਕਸਟਰਾ ਕੱਪੜਾ ਆਪਾਂ ਕਟਿੰਗ ਕਰ ਦੇਣਾ। ਉਸ ਤੋਂ ਬਾਅਦ ਆਪਾਂ ਪੱਕਾ ਕਰਨ ਤੋਂ ਬਾਅਦ ਆਪਾਂ ਬੈਲਟ ਦਾ ਜਿਹੜਾ ਕੱਪੜਾ ਫੋਲਡ ਕਰਨਾ, ਉਹ ਆਪਾਂ ਸਿੱਧੇ ਪਾਸੇ ਫੋਲਡ ਕਰਨਾ, ਇਹ ਧਿਆਨ ਰੱਖਿਓ, ਠੀਕ ਹੈ। ਪੁੱਠੇ ਪਾਸੇ ਆਪਾਂ ਅਟੈਚ ਕਰਾਂਗੇ, ਤੁਸੀਂ ਦੇਖ ਸਕਦੇ ਹੋ। ਆਪਾਂ ਪਲਾਜ਼ੋ ਸਿੱਧਾ ਕਰ ਲਿਆ, ਠੀਕ ਹੈ। ਜੋ ਆਪਾਂ ਬੈਲ ਪੱਟੀ ਲਗਾਉਣੀ ਆ, ਠੀਕ ਹੈ, ਉਹ ਆਪਾਂ ਫਰੰਟ ਪੱਲੇ 'ਤੇ ਨਹੀਂ, ਉੱਪਰ ਨਹੀਂ ਲਗਾਉਣੀ, ਠੀਕ ਹੈ। ਆਪਾਂ ਇੱਦਾਂ ਪੁੱਠੀ ਉੱਪਰ ਨੂੰ ਪੁੱਠੀ ਰੱਖਣੀ ਹੈ, ਠੀਕ ਹੈ। ਜੋੜ ਤੁਸੀਂ ਮੂਹਰੇ ਰੱਖ ਲਓ, ਤੁਹਾਨੂੰ ਪਤਾ ਲੱਗ ਜੂ। ਪੱਟੀ ਆਪਾਂ ਨੀਚੇ ਰੱਖ ਕੇ ਸਿੱਧੇ ਪਾਸੇ ਇੱਦਾਂ ਫੋਲਡ ਕਰਨੀ ਆ, ਠੀਕ ਹੈ, ਤਾਂ ਕਿ ਜੋ ਆਪਣੀ ਫਿਨਿਸ਼ਿੰਗ ਆ ਉਹ ਸਿੱਧੇ ਪਾਸੇ ਆਵੇ, ਠੀਕ ਹੈ। ਇਸ ਤਰ੍ਹਾਂ ਆਪਾਂ ਉਸਨੂੰ ਚਾਰੇ ਪਾਸੇ ਆਪਾਂ ਬੈਲਟ ਅਟੈਚ ਕਰ ਲੈਣੀ ਹੈ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਆਪਾਂ ਬੁਕਰਮ ਅਤੇ ਜੋ ਆਪਾਂ ਇਲਾਸਟਿਕ ਜੋੜੀ ਆ ਉਹ ਜੋੜਾਂਗੇ, ਠੀਕ ਹੈ। ਅਤੇ ਪਹਿਲਾਂ ਆਪਾਂ ਬੈਲਟ ਜੋੜਾਂਗੇ। ਜੋ ਕੱਪੜਾ ਆਪਾਂ ਚਾਰ ਇੰਚ ਦੀ, ਤੁਸੀਂ ਮੈਕਸੀਮਮ ਚਾਰ ਇੰਚ ਦੀ ਕੱਟਣੀ ਹੈ ਜੇ ਇਲਾਸਟਿਕ ਜ਼ਿਆਦਾ ਚੌੜੀ ਆ, ਠੀਕ ਹੈ। ਅਤੇ ਜੇ ਇਲਾਸਟਿਕ ਜ਼ਿਆਦਾ ਚੌੜੀ ਆ ਤਾਂ ਆਪਾਂ ਵੱਡੀ ਪੱਟੀ ਵੀ ਕੱਟ ਸਕਦੇ ਹਾਂ। ਜੇ ਮੀਡੀਅਮ, ਠੀਕ ਹੈ, ਸਵਾ ਇੰਚੀ ਆ ਤਾਂ ਆਪਾਂ ਚਾਰ ਇੰਚ ਪੱਟੀ ਕੱਟ ਸਕਦੇ ਹਾਂ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਆਪਣੀ ਜੋ ਬੈਲਟ ਦਾ ਕੱਪੜਾ ਲਿਆ ਸੀ ਉਹ ਅਟੈਚ ਹੋ ਗਿਆ ਆ, ਠੀਕ ਹੈ। ਉਸ ਤੋਂ ਬਾਅਦ ਆਪਾਂ ਫਰੰਟ ਵਾਲੇ ਪੱਲੇ ਤੋਂ ਸ਼ੁਰੂ ਕਰਾਂਗੇ, ਠੀਕ ਹੈ। ਜਿੱਥੇ ਆਪਣਾ ਫਰੰਟ ਵਾਲਾ ਪੱਲਾ ਸ਼ੁਰੂ ਹੁੰਦਾ, ਠੀਕ ਹੈ, ਪਲੇਟਾਂ ਦੇ ਨਾਲ ਵਾਲੀ ਸਿਲਾਈ ਸਾਈਡ ਵਾਲੀ, ਉੱਥੋਂ ਸ਼ੁਰੂ ਕਰਾਂਗੇ। ਇਸ ਤਰ੍ਹਾਂ ਜੋ ਆਪਣਾ ਬੈਲਟ ਬੁਕਰਮ ਵੱਡੀ ਸੀਗੀ, ਇਲਾਸਟਿਕ ਛੋਟਾ ਸੀ, ਵੱਡੇ ਵਾਲੀ ਇਲਾਸਟਿਕ ਆਪਾਂ ਇੱਦਾਂ ਨੀਚੇ ਰੱਖਾਂਗੇ, ਠੀਕ ਹੈ। ਅਤੇ ਇੱਦਾਂ ਪੱਕਾ ਕਰ ਲੈਣਾ ਵਾ ਆਪਾਂ। ਧਿਆਨ ਰੱਖਿਓ ਤੁਸੀਂ, ਲਾਸਟ ਜਿਹੜੀ ਆਪਾਂ ਬੁਕਰਮ ਪਾਈ ਆ, ਠੀਕ ਆ, ਪੱਟੀ ਉਹਦੇ ਉੱਪਰ ਸਿਲਾਈ ਆਉਣੀ ਚਾਹੀਦੀ ਆ ਆਪਣੀ, ਠੀਕ ਹੈ। ਬੁਕਰਮ ਦੇ ਉੱਪਰ ਸਿਲਾਈ ਲੱਗਣੀ ਚਾਹੀਦੀ ਹੈ, ਠੀਕ ਹੈ। ਇੱਦਾਂ ਪੂਰਾ ਐਨ ਖਿੱਚ ਕੇ ਸਫਾਈ ਦੇ ਨਾਲ ਕੱਪੜਾ ਆਉਣਾ ਚਾਹੀਦਾ, ਇਸ ਤਰ੍ਹਾਂ ਮੋੜ ਕੇ। ਇਸ ਨਾਲ ਆਪਣੀ ਉੱਪਰ ਵਾਲੇ ਪਲਾਜ਼ੋ ਦੀ ਫਿਟਿੰਗ ਬਹੁਤ ਵਧੀਆ ਆਉਂਦੀ ਹੈ, ਬਹੁਤ ਹੀ ਫਿਨਿਸ਼ਿੰਗ ਨਾਲ ਲੱਗਦੀ ਹੈ ਪੱਟੀ, ਠੀਕ ਹੈ। ਇਸ ਤਰ੍ਹਾਂ ਆਪਾਂ ਪੂਰੀ ਅਟੈਚ ਕਰ ਲੈਣੀ ਆ ਉਹਨੂੰ, ਠੀਕ ਹੈ ਜੀ। ਅਤੇ ਜਿੱਥੇ ਆਪਣੀ ਖਤਮ ਹੁੰਦੀ ਆ, ਠੀਕ ਆ, ਉਸਨੂੰ ਫੇਰ ਆਪਾਂ ਪੱਕਾ ਕਰ ਲੈਣਾ ਵਾ ਇਸ ਤਰ੍ਹਾਂ, ਠੀਕ ਹੈ। ਅਤੇ ਹੁਣ ਆਪਾਂ ਬੈਕ ਇਲਾਸਟਿਕ ਕਰਾਂਗੇ, ਇਹਨੂੰ ਪੁੱਠਾ ਕਰ ਲੈਣਾ ਆਪਾਂ, ਠੀਕ ਹੈ। ਪੁੱਠਾ ਕਰਨ ਤੋਂ ਬਾਅਦ ਆਪਾਂ ਇਸ ਤਰ੍ਹਾਂ ਰੱਖ ਕੇ ਇਹ ਵਾਲੀ ਸਿਲਾਈ ਸਿਰਫ ਕੱਪੜੇ 'ਤੇ ਹੀ ਆਉਣੀ ਚਾਹੀਦੀ ਹੈ, ਇਲਾਸਟਿਕ ਦੇ ਉੱਪਰ ਆਪਾਂ ਸਿਲਾਈ ਨਹੀਂ ਲਗਾਉਣੀ, ਠੀਕ ਹੈ। ਇਲਾਸਟਿਕ ਦੇ ਉੱਪਰ ਨਹੀਂ ਲਗਾਉਣੀ, ਜਿਸ ਨਾਲ ਆਪਣੀ ਜੋ ਇਲਾਸਟਿਕ ਆ ਉਹ ਖਿੱਚ ਨਹੀਂ ਪਾਊਗੀ ਫਿਰ ਜੇ ਆਪਾਂ ਇਲਾਸਟਿਕ 'ਤੇ ਸਿਲਾਈ ਲਗਾਤੀ। ਇਸ ਕਰਕੇ ਕੱਪੜੇ ਦੇ ਉੱਪਰ ਹੀ ਸਿਲਾਈ ਲਗਾਉਣੀ ਹੈ, ਠੀਕ ਹੈ, ਇਲਾਸਟਿਕ ਤੋਂ ਅੱਧਾ ਪੁਆਇੰਟ ਹੀ ਬਾਹਰ, ਠੀਕ ਹੈ। ਇੱਦਾਂ ਆਪਾਂ ਕੱਪੜਾ ਰੱਖ ਲਿਆ ਅਤੇ ਇਲਾਸਟਿਕ ਦੇ ਉੱਪਰ ਸਿਲਾਈ ਬਿਲਕੁਲ ਨਹੀਂ ਆਉਣੀ ਚਾਹੀਦੀ। ਅਤੇ ਇਸ ਨਾਲ ਆਪਾਂ ਜੋ ਸਿਲਾਈ ਇਲਾਸਟਿਕ 'ਤੇ ਲਗਾਉਣੀ ਆ ਉਹ ਖਿੱਚ ਕੇ ਲਗਾਉਣੀ ਆ, ਉਹ ਐਂਡ 'ਤੇ ਤੁਹਾਨੂੰ ਮੈਂ ਦੱਸੂਗੀ ਵੀ ਕਿੱਦਾਂ ਲਗਾਉਣੀ ਹੈ, ਠੀਕ ਹੈ। ਇਸ ਤਰ੍ਹਾਂ ਆਪਾਂ ਕੱਪੜੇ ਨੂੰ ਖਿੱਚ ਖਿੱਚ ਕੇ ਅਤੇ ਇੱਦਾਂ ਸਿਲਾਈ ਲਗਾ ਲੈਣੀ ਹੈ, ਠੀਕ ਹੈ। ਅਤੇ ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਿਓ ਇੱਦਾਂ ਬੈਲਟ ਲਗਾਉਣ ਦੀ, ਬਹੁਤ ਹੀ ਸੌਖਾ ਅਤੇ ਬਹੁਤ ਹੀ ਈਜ਼ੀ ਤਰੀਕਾ ਆ, ਠੀਕ ਹੈ। ਤੁਹਾਨੂੰ ਸਮਝ ਵਿੱਚ ਜ਼ਰੂਰ ਆਇਆ ਹੋਵੇਗਾ। ਅਤੇ ਇੱਦਾਂ ਆਪਾਂ ਪੂਰੇ ਕੱਪੜੇ 'ਤੇ ਪੈਰ ਪੈਰ ਦੀ ਸਿਲਾਈ ਲਗਾ ਲੈਣੀ ਹੈ, ਠੀਕ ਹੈ। ਜੇ ਮਾੜਾ ਮੋਟਾ ਵਲ ਵੀ ਪੈਂਦਾ ਹੋਇਆ ਤਾਂ ਤੁਸੀਂ ਮਾਮੂਲਾ ਜਿਹਾ ਵਲ ਪਾ ਸਕਦੇ ਹੋ, ਕਿਉਂਕਿ ਆਪਣੇ ਬੈਕ 'ਤੇ ਵਲ ਮੋਸਟਲੀ ਆ ਹੀ ਜਾਣੇ ਆ ਇਲਾਸਟਿਕ ਦੇ, ਉਹਦੇ ਵਿੱਚ ਇੰਨਾ ਪਤਾ ਨਹੀਂ ਲੱਗਦਾ ਹੁੰਦਾ। ਮਾੜਾ ਜਿਹਾ ਵਲ ਆਇਆ ਤਾਂ ਤੁਸੀਂ ਪਾ ਸਕਦੇ ਹੋ ਵਲ ਇਸ ਤਰ੍ਹਾਂ, ਠੀਕ ਹੈ ਜੀ। ਅਤੇ ਉਸਨੂੰ ਆਪਾਂ ਐਂਡ 'ਤੇ ਜਾ ਕੇ ਪੱਕਾ ਕਰ ਦੇਣਾ ਅਤੇ ਇੱਕ ਸਿਲਾਈ ਆਪਾਂ ਬੈਲਟ ਦੇ ਉੱਪਰ ਲਗਾ ਦੇਣੀ ਹੈ, ਕਿਉਂਕਿ ਬੈਲਟ ਆਪਣੀ ਉੱਪਰੋਂ ਬੁਕਰਮ ਫੋਲਡ ਨਾ ਹੋਵੇ, ਠੀਕ ਹੈ। ਇਸ ਕਰਕੇ ਆਪਾਂ ਪੱਕਾ ਸਿਲਾਈ ਨਾਲ ਕਰ ਦੇਣੀ ਹੈ। ਤੁਸੀਂ ਦੇਖ ਸਕਦੇ ਹੋ ਆਪਣੀ ਬਹੁਤ ਹੀ ਵਧੀਆ ਤਰੀਕੇ ਨਾਲ ਲੱਗ ਚੁੱਕੀ ਹੈ ਬੈਲਟ 'ਤੇ ਇਲਾਸਟਿਕ ਪਿੱਛੇ, ਠੀਕ ਹੈ। ਉਸਨੂੰ ਆਪਾਂ ਹੁਣ ਆਪਾਂ ਪੱਕਾ ਕਰਾਂਗੇ, ਇੱਦਾਂ ਖਿੱਚ ਕੇ ਸਿਲਾਈ ਲਗਾਉਣੀ ਹੈ, ਠੀਕ ਹੈ। ਇੱਦਾਂ ਦੋਨੇ ਹੱਥਾਂ ਨਾਲ ਆਪਾਂ ਬੈਕ ਤੋਂ ਵੀ ਅਤੇ ਫਰੰਟ ਤੋਂ ਵੀ ਖਿੱਚ ਕੇ ਸਿਲਾਈ ਲਗਾਉਣੀ ਹੈ, ਠੀਕ ਹੈ। ਇੱਦਾਂ ਅੱਛੀ ਤਰ੍ਹਾਂ ਦੇ ਨਾਲ ਵਲ ਵੀ ਤੁਸੀਂ ਧਿਆਨ ਨਾਲ ਰੱਖਿਓ ਵੀ ਬਰਾਬਰ ਹੋਣੇ ਚਾਹੀਦੇ ਨੇ, ਇਹ ਨਾ ਹੋਵੇ ਇੱਕ ਥਾਵੇਂ ਇਕੱਠੇ ਹੋ ਜਾਣ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ। Thank you.